ਕੁਤਬੇ ਆ ਕੇ ਇੱਧਰ ਬੋਲੀ ਹਾਂ, ਮੁਸਲਮਾਨਾਂ ਦੀ ਆਬਾਦੀ ਵੱਧ ਸੀਗੀ ਵੀ ਇਹਨਾਂ ਪਿੰਡਾਂ 'ਚ ਵੈਸੇ।
ਆਹੋ।
ਮੁਸਲਮਾਨ ਇੱਥੇ ਗਠਾਲੇ ਵੀ ਬਹੁਤ ਜ਼ਿਆਦਾ ਸੀਗੇ।
ਹਾਂਜੀ।
ਇਹਨਾਂ ਨੇ ਘੇਰਾ ਘੂਰਾ ਪਾ ਲੈਂਦੇ ਸੀ ਆਪਣੇ ਸਿੱਖਾਂ ਨੂੰ।
ਹਾਂਜੀ।
ਹੁਣ ਉਹ ਸਿੱਖਾਂ ਦਾ ਕੋਲ ਇੱਕ ਮੁਸ਼ਕਲ ਇਹ ਸੀ, ਨਾਲ ਬੱਚੇ ਅਤੇ ਔਰਤਾਂ ਅਤੇ ਗੁਰੂ ਗ੍ਰੰਥ ਸਾਹਿਬ ਸੀ ਨਾਲ। ਉਹ ਉਹਨਾਂ ਨੂੰ ਬੱਚਿਆਂ ਨੂੰ ਬਚਾਉਣ ਵਾਸਤੇ ਅਤੇ ਫਿਰ ਉਹ ਸਾਰਾ ਉੱਪਰੋਂ ਘੇਰਾ ਪਾ ਕੇ ਅਤੇ ਉਹਨਾਂ ਨੂੰ ਬਚਾਅ ਦੀ ਲੈ ਕੇ ਫਿਰ ਉਹਨੇ ਗਾਹਾਂ ਲੰਘਾਉਣਾ ਅਤੇ ਫਿਰ ਉਹਨਾਂ ਨੇ ਅਟੈਕ ਕਰਨਾ। ਉਹਦੇ ਵਿੱਚ ਜੱਸਾ ਸਿੰਘ ਰਾਮਗੜ੍ਹੀਆ, ਜੱਸਾ ਸਿੰਘ ਆਹਲੂਵਾਲੀਆ, ਬਘੇਲ ਸਿੰਘ ਵਗੈਰਾ ਇਹ ਸੀਗੇ। ਇਹ ਜਿਹੜੇ ਸੀਗੇ ਸਾਡੇ ਪਿੰਡ ਦੇ, ਜਿਵੇਂ ਹੁਣ ਸਾਡੇ ਪਿੰਡ ਗਿੱਲ ਹੈ, ਇਹ ਗਿੱਲਾਂ 'ਚੋਂ ਸੀ। ਇਹ ਇੱਥੇ ਆ ਕੇ ਸ਼ਹੀਦ ਹੋ ਗਏ ਸੀ। ਜਿੱਥੇ ਅੱਗੇ ਕੋਈ ਬੰਦਾ ਉਹ ਡੈੱਡ ਬੋਡੀ ਹੁੰਦੀ ਸੀ, ਉਹਨੂੰ ਇਹ ਪੁਲਿਸ ਵਾਲੇ ਬਕੂਆ ਕਹਿੰਦੇ ਹੁੰਦੇ ਸੀ, ਬਕੂਆ ਬਣਾਉਂਦੇ ਹੁੰਦੇ ਸੀ ਉਹ ਉੱਥੇ ਬਣਾ। ਉਹ ਪਹਿਲਾਂ ਬਕੂਆ ਬਕੂਆ ਹੀ ਕਹਿੰਦੇ ਰਹੇ। ਹੌਲੀ ਹੌਲੀ ਇਹ ਇਤਿਹਾਸ ਦੇ ਵਿੱਚੋਂ ਕੱਢ ਕੇ ਇਹਦਾ ਨਾਂ, ਪਹਿਲਾਂ ਤਾਂ ਇਕੱਲਾ ਹੀ ਇਹਨਾਂ ਨੂੰ ਸਿੰਘ ਤੋਂ ਬਗੈਰ ਹੀ ਕਹਿੰਦੇ ਸੀ, ਫਿਰ ਹੁਣ ਸਿੰਘ ਨਾਂ ਲਾਉਣ ਲੱਗ ਗਏ, ਸੂਰਤੀਆ ਸਿੰਘ। ਅਤੇ ਇਹ ਫਿਰ ਗਹਿਲੀ ਅਤੇ ਫਿਰ ਅਠੂਰ ਜਾ ਕੇ ਖਤਮ ਹੋਇਆ ਸਾਰਾ ਸਿਲਸਿਲਾ, ਯਾਨੀ ਗਹਿਲੀ ਜਾ ਕੇ ਬਹੁਤ ਨੁਕਸਾਨ ਹੋਇਆ, ਇੱਥੇ ਬਹੁਤ ਨੁਕਸਾਨ ਹੋਇਆ ਕੁਤਬੇ।
ਇਹ ਬਾਬਾ ਸੂਰਤ ਸਿੰਘ ਦੀ ਯਾਦ ਆ?
ਬਾਬਾ ਸੂਰਤੀਆ ਸਿੰਘ ਦੀ ਯਾਦ ਆ।
ਇਹ ਤੁਹਾਡੇ ਪਿੰਡ ਦੇ ਸੀ?
ਸਾਡੇ ਪਿੰਡ ਦੇ, ਸਾਡੇ ਗੋਤ ਚੋਂ ਸੀ।
ਇੱਥੇ ਸ਼ਹੀਦ ਹੋਏ ਸੀ?
ਜਿਹੜੇ ਸ਼ਹੀਦ ਹੋਏ ਆ।
ਹੁਣ ਹਰੇਕ ਸਾਲ ਉਹਨਾਂ ਦੀ ਬਰਸੀ ਮਨਾਈ ਜਾਂਦੀ ਹੈ?
ਇਹ ਬਰਸੀ ਤਾਂ ਹੁੰਦੀ ਹੈ ਇਹਨਾਂ ਦੀ ਦੋ ਫਰਵਰੀ ਨੂੰ, ਪੰਜ ਫਰਵਰੀ ਨੂੰ ਹੁੰਦੀ ਹੈ। ਦੋ ਫਰਵਰੀ ਨੂੰ ਕੱਢ ਲੈਂਦੇ ਆ ਨਗਰ ਕੀਰਤਨ ਵਗੈਰਾ, ਪੰਜ ਫਰਵਰੀ ਨੂੰ ਬਰਸੀ ਮਨਾਉਂਦੇ ਆ, ਕਿਉਂਕਿ ਪੰਜ ਫਰਵਰੀ ਦਾ ਇਹਦਾ ਸਮਾਪਤੀ ਦਾ ਸੀਗਾ ਉਹ। ਇਹ ਹੁਣ ਇੱਥੇ ਜਿਹੜੇ ਸੇਵਾਦਾਰ ਪਹਿਲਾਂ ਰਹਿ ਕੇ ਗਏ ਆ, ਉਹਨਾਂ ਨੇ ਆਹ ਸਾਉਣ ਦੀ ਮੱਸਿਆ 'ਤੇ ਪੂੜਿਆਂ ਦਾ ਕੰਮ ਚਲਾ ਤਾ। ਉਹ ਇੱਕ ਬਣ ਗਿਆ, ਰੂਟੀਨ ਹੀ ਬਣ ਗਈ ਅਤੇ ਹੁਣ ਹਰ ਸਾਲ ਸਾਲ ਬਾਅਦ ਸਾਉਣ ਦੀ ਮੱਸਿਆ ਨੂੰ ਪੂੜੇ ਬਣਾ ਦਿੰਦੇ ਆ। ਸਾਰੇ ਪਿੰਡਾਂ ਦੇ ਲੋਕ ਆਉਂਦੇ ਆ ਇਕੱਠੇ ਹੋ ਕੇ, ਬਹੁਤ ਭਾਰੀ ਇਕੱਠ ਹੋ ਜਾਂਦਾ।